ਸਾਡੇ ਨਾਲ ਇਸ ਵਕਤ ਮੌਜੂਦ ਨੇ ਸਾਬਕਾ ਮੈਂਬਰ ਪਾਰਲੀਮੈਂਟ ਰਾਜਦੇਵ ਸਿੰਘ ਖ਼ਾਲਸਾ, ਜੋ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਵੀ ਰਹੇ ਨੇ ਤੇ ਹੁਣ ਐਨਐਸਏ ਭਾਈ ਅੰਮ੍ਰਿਤਪਾਲ ਸਿੰਘ ਤੇ ਵਧਾ ਦਿੱਤੀ ਗਈ ਹੈ ਤੇ ਸ਼ੁਰੂਆਤੀ ਪੜਾਅ ਤੋਂ ਇਹਨਾਂ ਨਾਲ ਗੱਲਬਾਤ ਕਰਾਂਗੇ। ਸਿੰਘ ਨੂੰ ਸ਼ੁਰੂਆਤੀ ਪੜਾਅ ਤੇ ਤੁਸੀਂ ਰਾਜਨੀਤੀ 'ਚ ਲੈ ਕੇ ਆਏ ਹੋ ਤੇ ਤੁਸੀਂ ਉਹਨਾਂ ਨੂੰ ਪ੍ਰੇਰਿਤ ਕੀਤਾ ਆਪਣੇ ਚੋਣ ਲੜਨ ਲਈ ਖਡੂਰ ਸਾਹਿਬ ਤੋਂ, ਤੇ ਉਦੋਂ ਕਿੰਨੇ ਕੁ ਯਤਨ ਕਰਨੇ ਪਏ, ਕਿੰਨੇ ਵਾਰੀ ਸਾਨੂੰ ਡਿਬਰੂਗੜ੍ਹ ਜੇਲ੍ਹ ਜਾਣਾ ਪਿਆ, ਇਹ ਸਾਰਾ ਦੱਸੋ ਜੀ ਵਿਸਤਾਰ ਨਾਲ।
ਦੇਖੋ, ਡਿਬਰੂਗੜ੍ਹ ਜੇਲ੍ਹ ਤਾਂ ਮੈਂ ਬਹੁਤ ਵਾਰੀ ਗਿਆ, ਉਹ ਗਿਣਤੀ ਨਹੀਂ ਕੀਤੀ ਜਾ ਸਕਦੀ। ਤੇ ਮੈਂ ਕਿਸੇ ਤੋਂ ਜਾਣ ਦਾ ਖਰਚਾ ਵੀ ਨਹੀਂ ਲਿਆ। ਮੈਂ ਆਪਦੇ ਖਰਚੇ ਤੋਂ ਜਿਹੜਾ ਚੈੱਕ ਕੱਟ ਕੇ ਆਪਦੇ ਅਕਾਊਂਟ ਚੋਂ ਮੈਂ ਟਿਕਟ ਖਰੀਦਦਾ ਹੁੰਦਾ ਸੀ ਆਉਣ ਜਾਣ ਦਾ। ਤੇ ਜਿਹੜੀ ਰਾਜਨੀਤੀ ਹੈ, ਉਹਦੀ ਗੁੜ੍ਹਤੀ ਜਿਹੜੀ ਰਾਜਨੀਤੀ ਦੀ ਹੈ, ਉਹ ਵਿਰਸੇ ਵਿੱਚ ਖਾਲਸਾ ਪੰਥ ਨੂੰ ਦਾਤੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਤੋਂ ਮਿਲੀ ਹੈ, ਜਿਨ੍ਹਾਂ ਨੇ ਦਰਬਾਰ ਸਾਹਿਬ ਦੇ ਸਾਹਮਣੇ ਜਿਹੜਾ ਅਕਾਲ ਤਖਤ ਸਾਹਿਬ ਦੀ ਸਥਾਪਨਾ ਕੀਤੀ। ਉਹ ਦਰਬਾਰ ਸਾਹਿਬ ਜਿੱਥੇ ਮਹਾਨ ਧਾਰਮਿਕ ਮਰਿਆਦਾ ਨਿਭਾਈ ਜਾਂਦੀ ਸੀ, ਉਸ ਦੇ ਸਾਹਮਣੇ ਬਿਲਕੁਲ ਜਿਹੜਾ ਸੀ ਅਕਾਲ ਤਖਤ ਸਾਹਿਬ ਦੀ ਸਥਾਪਨਾ ਕਰਕੇ ਦਾਤੇ ਗੁਰੂ ਹਰਗੋਬਿੰਦ ਸਾਹਿਬ ਛੇਵੇਂ ਪਾਤਸ਼ਾਹ ਨੇ ਹੁਕਮ ਦਿੱਤਾ ਕਿ ਇੱਥੇ ਸਿੱਖ ਰਾਜਨੀਤੀ ਬਾਰੇ ਵਿਚਾਰ ਵਟਾਂਦਰਾ ਹੋਇਆ ਕਰੂ ਤੇ ਸਿੱਖ ਰਾਜਨੀਤੀ ਜਿਹੜੀ ਹੈ ਉਹ ਇੱਥੋਂ ਚੱਲਿਆ ਕਰੂਗੀ। ਤੇ ਰਾਜਨੀਤੀ ਤੋਂ ਬਿਨਾਂ ਜਿਹੜਾ ਹੈ ਨਾ ਧਰਮ ਦਾ ਪ੍ਰਚਾਰ ਹੋ ਸਕਦਾ, ਨਾ ਪ੍ਰਸਾਰ ਹੋ ਸਕਦਾ। ਦਸਵੇਂ ਪਾਤਸ਼ਾਹ ਨੇ, ਦਾਤੇ ਨੇ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਆਪਣੀ ਬਾਣੀ ਦੇ ਵਿੱਚ ਵੀ ਇਹ ਦਰਜ ਕੀਤਾ ਹੈ ਕਿ ਰਾਜ ਬਿਨਾ ਨਾ ਧਰਮ ਚਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ। ਕੋਈ ਕਿਸੀ ਕੋ ਰਾਜ ਨ ਦੇ ਹੈ, ਜੋ ਲੇ ਹੈ ਸੋ ਨਿਜ ਬਲ ਸੇ ਲੇ ਹੈ। ਜੀ। ਸੋ ਖਾਲਸੇ ਦੇ ਵਿੱਚ ਜਿੱਥੇ ਉਹ ਸੰਤ ਹੈ, ਉੱਥੇ ਸਿਪਾਹੀ ਵੀ ਹੈ। ਜੀ। ਜਿੱਥੇ ਉਹ ਸੰਤ ਹੈ, ਉੱਥੇ ਉਹ ਰਾਜਾ ਵੀ ਹੈ। ਜੀ। ਤੇ ਰਾਜਾ ਜਿਹੜਾ ਹੈਗਾ ਤੇ ਸਰਦਾਰ ਹੈ ਜਿੱਥੇ ਉਹ ਜਿਹੜਾ ਹੈ ਸਰਦਾਰੀ ਉਹ ਰਾਜਨੀਤੀ ਨਾਲ ਹੀ ਮਿਲਦੀ ਹੈ। ਸੋ ਰਾਜਨੀਤੀ ਦੇ ਵਿੱਚ ਜਿਹੜਾ ਹੈਗਾ ਉਹ ਪੰਥ ਦੇ ਦਾਤਿਆਂ ਦੇ ਹੁਕਮ ਨੇ, ਬੜੇ ਵੱਡੇ ਗੁਰੂ ਸਾਹਿਬਾਨ ਦੇ ਹੁਕਮ ਨੇ। ਉਸ ਬਾਰੇ ਮੈਂ ਅੰਮ੍ਰਿਤਪਾਲ ਸਿੰਘ ਹੋਰਾਂ ਨਾਲ ਵਿਚਾਰ ਵਟਾਂਦਰਾ ਕਰਦੇ ਰਹਿੰਦੇ ਸੀ ਤੇ ਮੈਂ ਉਹਨਾਂ ਨੂੰ ਬੇਨਤੀਆਂ ਕਰਦਾ ਸੀ ਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਗੁਰਬਾਣੀ ਤੋਂ ਤੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦਾਤੇ ਤੋਂ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਸਵੇਂ ਪਾਤਸ਼ਾਹ ਦੇ ਜਿਹੜੇ ਸੀ ਹੁਕਮ ਹੈ, ਉਹਨਾਂ ਤੋਂ ਸੇਧ ਲੈਂਦੇ ਹੋਏ ਰਾਜਨੀਤੀ ਵਿੱਚ ਆਉਣ ਦਾ ਫੈਸਲਾ ਕੀਤਾ ਸੀ। ਤੇ ਮੈਂ ਇਸ ਫੈਸਲੇ ਦੇ ਲਈ ਸ਼ੁਰੂ ਤੋਂ ਹੀ ਤਤਪਰ ਸੀਗਾ ਕਿ ਇਹ ਫੈਸਲਾ ਖਾਲਸਾ ਪੰਥ ਦੇ ਹਿੱਤਾਂ ਵਿੱਚ ਹੈ। ਇਹ ਫੈਸਲਾ ਜਿਹੜਾ ਹੈ ਭਾਈ ਅੰਮ੍ਰਿਤਪਾਲ ਸਿੰਘ ਨੇ ਕਿਸੇ ਨਿੱਜੀ ਹਿੱਤ ਨੂੰ ਮੁੱਖ ਰੱਖ ਕੇ ਨਹੀਂ ਲਿੱਤਾ ਸੀ, ਖਾਲਸਾ ਪੰਥ ਦੇ ਹਿੱਤ ਨੂੰ ਮੁੱਖ ਰੱਖ ਕੇ ਲਿੱਤਾ ਸੀ।
ਖਾਲਸਾ ਜੀ, ਤੁਸੀਂ ਮੈਂਬਰ ਪਾਰਲੀਮੈਂਟ ਰਹੇ ਹੋ, ਰਾਜਨੀਤੀ ਦਾ ਕਾਫੀ ਤਜਰਬਾ ਹੈ ਤੇ ਬੇਸ਼ੱਕ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਮਹਾਰਾਜ ਗੁਰਬਾਣੀ ਦਾ ਰੈਫਰੈਂਸ ਦੇ ਕੇ, ਗੁਰੂਆਂ ਦਾ ਰੈਫਰੈਂਸ ਦੇ ਕੇ ਚੋਣ ਲੜਨ ਲਈ ਪ੍ਰਪੇਅਰ ਕੀਤਾ, ਪਰ ਕੀਤਾ ਤਾਂ ਤੁਸੀਂ, ਪਰ ਤੁਹਾਨੂੰ ਉਹ ਜਿਹੜੀ ਵਾਰਸ ਪੰਜਾਬ, ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਬਣਿਆ, ਉਸ ਤੋਂ ਹਜੇ ਤੱਕ ਲਾਂਭੇ ਰੱਖਿਆ ਗਿਆ ਹੈ। ਕੀ ਆਪਣੇ ਭਾਈ ਤਰਸੇਮ ਸਿੰਘ ਜੀ ਨਾਲ ਕੋਈ ਮਤਭੇਦ ਪੈਦਾ ਹੋਏ ਨੇ? ਕੀ ਕਾਰਨ ਹੈ?
ਦੇਖੋ ਜੀ, ਮੈਂ ਪਹਿਲਾਂ ਬਾਬਾ ਜੋਗਿੰਦਰ ਸਿੰਘ ਨਾਲ ਰਿਹਾ ਤੇ ਬਾਬਾ ਜੋਗਿੰਦਰ ਸਿੰਘ ਨਾਲ ਜਿਸ ਦਿਨ ਤੋਂ ਉਹਨਾਂ ਨੇ ਯੂਨਾਈਟਿਡ ਅਕਾਲੀ ਦਲ ਦੀ ਸਥਾਪਨਾ ਕੀਤੀ, ਉਸ ਤੋਂ ਲੈ ਕੇ ਉਹਨਾਂ ਦੇ ਅਕਾਲ ਚਲਾਣਾ ਕਰਨ ਤੱਕ ਤੇ ਮੈਂ ਉਹਨਾਂ ਦੇ ਨਾਲ ਬਿਲਕੁਲ ਨਾਲ ਜੁੜਿਆ ਰਿਹਾ ਤੇ ਮੈਂਬਰ ਪਾਰਲੀਮੈਂਟ ਵੀ ਬਣਿਆ। ਤੇ ਬਾਬਾ ਜੀ ਤੋਂ ਮੈਂ ਟਿਕਟ ਮੰਗੀ ਨਹੀਂ ਸੀ, ਬਾਬਾ ਜੀ ਨੇ ਮੈਨੂੰ ਉਹ ਟਿਕਟ ਦਿੱਤੀ। ਮੈਂ ਸਮਝਦਾ ਹਾਂ ਕਿ ਖਾਲਸਾ ਪੰਥ ਦੇ ਵਿੱਚ ਉਹ ਇੱਕ ਮਹਾਨ ਰਾਜਨੀਤਿਕ ਬਾਣ ਸੀਗੇ, ਇੱਕ ਮਹਾਨ ਧਾਰਮਿਕ ਮਹਾਂਪੁਰਖ ਸੀਗੇ ਤੇ ਉਹ ਦਾਤੇ ਗੁਰੂ ਹਰਗੋਬਿੰਦ ਸਾਹਿਬ ਛੇਵੇਂ ਪਾਤਸ਼ਾਹ ਤੇ ਦਾਤੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਰਸਤੇ ਤੇ ਚੱਲਣ ਵਾਲੇ ਸੀ, ਉਹਨਾਂ ਦੇ ਹੁਕਮਾਂ ਤੇ ਚੱਲਦੇ ਸੀ ਤੇ ਉਹਨਾਂ ਦੇ ਹੁਕਮਾਂ ਤੇ ਆਧਾਰਿਤ ਉਹਨਾਂ ਨੇ ਆਪਦੇ ਸਿਧਾਂਤ ਬਣਾਏ ਹੋਏ ਸੀਗੇ। ਤੇ ਉਹਨਾਂ ਨੇ ਜਾਂਦੇ ਹੋਏ ਜਦੋਂ ਆਦੇਸ਼ ਹਸਪਤਾਲ 'ਚ ਆਖਰੀ ਦਮਾਂ ਦੇ ਵਿੱਚ ਉਹ ਪਏ ਸੀਗੇ ਬਾਬਾ ਜੋਗਿੰਦਰ ਸਿੰਘ, ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਸਤਿਕਾਰਯੋਗ ਪਿਤਾ ਸਨ, ਤਾਂ ਉਹਨਾਂ ਨੇ ਮੁਕਤਸਰ ਦੀ ਧਰਤੀ ਤੇ ਮੈਨੂੰ ਕਿਹਾ ਸੀ ਵੀ ਤੁਸੀਂ ਮੇਰੇ ਨਾਲ ਅਖੀਰ ਤੱਕ ਸਾਥ ਨਿਭਾਇਆ ਤੇ ਹੋਰ ਐਮਪੀ ਮੇਰੇ ਤੋਂ ਪਾਸੇ ਹੋ ਗਏ, ਪਰੰਤੂ ਤੁਸੀਂ ਜਿਹੜੇ ਆ ਉਹ ਮੇਰੇ ਤੋਂ ਪਾਸੇ ਨਹੀਂ ਹੋਏ ਤੇ ਵਫਾਦਾਰ ਰਹੇ ਹੋ। ਤੇ ਜੇ ਮੈਂ ਉਹਨਾਂ ਨਾਲ ਵਫਾਦਾਰੀ ਨਿਭਾਈ ਇੰਨੇ ਸਮੇਂ ਦੇ ਵਿੱਚ, ਜਿਹਦੇ 'ਚ ਦੁੱਖ ਤਕਲੀਫਾਂ ਵੀ ਆਈਆਂ ਤੇ ਮੈਂ ਐਮਪੀ ਵੀ ਬਣਿਆ, ਮੈਂ ਹਰੇਕ ਹਨੇਰੇ ਕਾਲ ਵਿੱਚ ਵੀ ਉਹਨਾਂ ਦੇ ਨਾਲ ਰਿਹਾ, ਸੁੱਖ ਦੇ ਕਾਲ ਦੇ ਵਿੱਚ ਵੀ ਉਹਨਾਂ ਦੇ ਨਾਲ ਰਿਹਾ, ਤੇ ਫਿਰ ਮੇਰੇ ਮਤਭੇਦ ਅੰਮ੍ਰਿਤਪਾਲ ਸਿੰਘ ਨਾਲ ਜਾਂ ਸਰਦਾਰ ਤਰਸੇਮ ਸਿੰਘ ਨਾਲ ਹੋਣ ਦਾ ਕੋਈ ਮਤਲਬ ਹੀ ਨਹੀਂ ਬਣਦਾ। ਤੋ ਇਹਦੇ ਵਿੱਚ ਮਤਭੇਦ ਜਿਹੜੇ ਹੈ ਮੇਰੇ ਵੱਲੋਂ ਨਹੀਂ, ਇਹ ਫੈਸਲਾ ਜਿਹੜਾ ਹੈਗਾ ਉਹਨਾਂ ਨੇ ਲੈਣਾ ਹੈ। ਮੈਂ ਤਾਂ ਉਹਨਾਂ ਦੀਆਂ ਨੀਤੀਆਂ ਨਾਲ ਵੀ ਸਹਿਮਤ ਹਾਂ। ਉਹਨਾਂ ਦੇ ਜਿਹੜੇ ਹੈ ਉਹ ਰਾਜਨੀਤੀ ਦੇ ਵਿੱਚ ਆਉਣ ਦੇ ਵਿੱਚ ਵੀ ਮੇਰਾ ਜਿਹੜਾ ਬੜਾ ਵੱਡਾ ਯੋਗਦਾਨ ਰਿਹਾ। ਮੈਂ ਸਮਝਦਾ ਕਿ ਸਰਦਾਰ ਤਰਸੇਮ ਸਿੰਘ ਬੜੇ ਵਿਦਵਾਨ ਨੇ, ਬੜੇ ਪੰਥਕ ਨੇ ਤੇ ਬੜੀ ਮਿਹਨਤ ਕਰ ਰਹੇ ਨੇ ਤੇ ਸਹੀ ਜਿਹੜੇ ਹੈ ਤੌਰ ਤਰੀਕੇ ਦੇ ਨਾਲ ਉਹ ਪਾਰਟੀ ਦੇ ਵਿੱਚ ਚੱਲ ਰਹੇ ਨੇ। ਮੇਰੇ ਉਹਨਾਂ ਨਾਲ ਕਦੇ ਕੋਈ ਮਤਭੇਦ ਨਹੀਂ ਹੋਏ ਤੇ ਮੈਨੂੰ ਪਾਰਟੀ ਤੋਂ ਦੂਰ ਰੱਖਿਆ, ਇਹ ਸਰਦਾਰ ਤਰਸੇਮ ਸਿੰਘ ਇਹ ਦੱਸ ਸਕਦੇ ਨੇ ਬਈ ਕਿਉਂ ਪਾਰਟੀ ਤੋਂ ਦੂਰ ਰੱਖਿਆ, ਕੀ ਕਾਰਨ ਹੋਏ। ਮੇਰੇ ਕੰਨੀਓਂ ਤਾਂ ਕੋਈ ਮਤਭੇਦ ਨਹੀਂ, ਇਹ ਪ੍ਰਸ਼ਨ ਉਹਨਾਂ ਨਾਲ ਸੰਬੰਧਿਤ ਹੈ।
ਨਹੀਂ, ਇਹ ਵੀ ਗੱਲ ਖਾਲਸਾ ਜੀ ਚੱਲ ਰਹੀ ਹੈ ਵੀ ਹਜੇ ਛੋਟੀਆਂ ਇਕਾਈਆਂ ਗਠਿਤ ਕਰ ਰਹੇ ਨੇ, ਜ਼ਿਲ੍ਹਾ ਪੱਧਰ ਦੀਆਂ, ਬਲਾਕ ਪੱਧਰ ਦੀਆਂ, ਵੀ ਤੁਹਾਨੂੰ ਕੋਈ ਸਟੇਟ ਲੈਵਲ ਦੀ ਜਾਂ ਨੈਸ਼ਨਲ ਲੈਵਲ ਦੀ ਕਮੇਟੀ ਲਿਆ ਜਾਊਗਾ।
ਦੇਖੋ ਜੀ, ਮੈਨੂੰ ਇਸ ਗੱਲ ਦਾ ਗਿਆਨ ਨਹੀਂ ਹੈ ਬਈ ਕੋਈ ਨੈਸ਼ਨਲ ਲੈਵਲ ਦੀ ਕਮੇਟੀ ਵਿੱਚ ਜਾਂ ਸਟੇਟ ਲੈਵਲ ਦੀ ਕਮੇਟੀ ਦੇ ਵਿੱਚ ਲਿਆ ਜਾਊਗਾ। ਇਹ ਫੈਸਲਾ ਅੰਮ੍ਰਿਤਪਾਲ ਸਿੰਘ ਤੇ ਸਰਦਾਰ ਤਰਸੇਮ ਸਿੰਘ ਨੇ ਕਰਨਾ ਹੈ। ਉਹ ਕਦੋਂ ਕਰਨਗੇ ਤੇ ਕਿਵੇਂ ਕਰਨਗੇ, ਕੀ ਫੈਸਲਾ ਕਰਨਗੇ, ਪਰੰਤੂ ਮੈਂ ਜਿਹੜਾ ਹੈਗਾ ਇੰਨਾ ਕਹਿ ਸਕਦਾ ਕਿ ਪਾਰਟੀ ਦੇ ਵਿੱਚ ਕਈ ਫੈਸਲੇ ਲੈਣੇ ਪੈਂਦੇ ਨੇ ਤੇ ਉਹ ਫੈਸਲੇ ਹੁਣ ਜਿਹੜਾ ਅਸੀਂ ਇਹੋ ਜਿਹੇ ਮੋੜ ਤੇ ਪਹੁੰਚ ਚੁੱਕੇ ਹਾਂ, ਅਸੀਂ ਇਸ ਸਟੇਜ ਤੇ ਪਹੁੰਚ ਚੁੱਕੇ ਹਾਂ ਕਿ ਇਹ ਫੈਸਲਿਆਂ ਨੂੰ ਮਹੀਨੇ ਬੱਧੀ ਜਾਂ 6 ਮਹੀਨਿਆਂ ਲਈ ਜਾਂ 1 ਮਹੀਨੇ ਲਈ ਜਿਹੜਾ ਹੈ ਇਸ ਨੂੰ ਸਸਪੈਂਡ ਨਹੀਂ ਕੀਤਾ ਜਾ ਸਕਦਾ, ਅੱਗੇ ਨਹੀਂ ਪਾਇਆ ਜਾ ਸਕਦਾ। ਇਹ ਫੈਸਲੇ ਲੈਣ ਦੀ ਹੁਣ ਘੜੀ ਆ ਗਈ ਹੈ ਤੇ ਕੁਝ ਦਿਨਾਂ 'ਚ ਇਹ ਜਿਹੜੇ ਨੇ ਫੈਸਲੇ ਲੈਣੇ ਚਾਹੀਦੇ। ਮੇਰੇ ਉਹਨਾਂ ਨਾਲ ਕੋਈ ਮਤਭੇਦ ਨਹੀਂ।
ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਹੁਣ ਐਨਐਸਏ ਵਧਾ ਦਿੱਤੀ ਗਈ ਹੈ, ਇੱਕ ਸਾਲ ਹੋਰ ਵਧਾ ਦਿੱਤੀ ਗਈ ਹੈ, ਇਹਨੂੰ ਕਿਵੇਂ ਦੇਖਦੇ ਹੋ ਖ਼ਾਲਸਾ ਜੀ?
ਦੇਖੋ ਜੀ, ਇਹ ਜਿਹੜੀ ਹੈ ਬੇਇਨਸਾਫੀ ਇੱਕ ਸ਼ਬਦ ਹੈ, ਉਹ ਸ਼ਬਦ ਜਿਹੜਾ ਹੈ ਨਾਕਾਫੀ ਹੈ। ਇਹਦੇ ਲਈ ਐਸਾ ਸ਼ਬਦ ਚਾਹੀਦੇ ਹੈ ਜਿਹੜੇ ਕਿ ਸ਼ਬਦ ਮੈਂ ਸਮਝਦਾ ਕਿ ਸ਼ਬਦ ਕੋਸ਼ ਦੇ ਵਿੱਚ, ਡਿਕਸ਼ਨਰੀ ਦੇ ਵਿੱਚ ਹਨ ਨਹੀਂ। ਇਹ ਇੱਕ ਐਸੀ ਜ਼ਾਲਮਾਨਾ ਕਾਰਵਾਈ ਹੈ, ਇੱਕ ਜ਼ੁਲਮ ਦੀ ਅੱਤ ਹੋਈ ਹੈ ਕਿ ਉਹਨਾਂ ਤੇ ਐਨਐਸਏ ਵਧਾ ਦਿੱਤੀ ਗਈ ਹੈ। ਲੋਕਤੰਤਰ ਦਾ ਕਤਲ ਹੋਇਆ, ਸੰਵਿਧਾਨ ਦੀਆਂ ਜਿਹੜਾ ਹੈ ਉਸ ਦਾ ਧੱਜੀਆਂ ਉਡਾਈਆਂ ਗਈਆਂ ਨੇ ਤੇ ਇਹਨਾਂ ਜਿਹਾ ਵਾਧਾ ਕੀਤਾ ਗਿਆ, ਇਹੀ ਜਿਹੀ ਵਧੀਕੀ ਕੀਤੀ ਗਈ ਹੈ, ਮਨੁੱਖੀ ਅਧਿਕਾਰਾਂ ਦਾ ਕਤਲ ਕੀਤਾ ਗਿਆ। ਇਹ ਜਿਹੜਾ ਐਨਐਸਏ ਵਧਾਉਣ ਦਾ ਕੋਈ ਆਧਾਰ ਨਹੀਂ ਹੈ। ਇੱਕ ਜਾਅਲੀ ਗੱਲ ਬਣਾ ਲਿੱਤੀ ਗਈ ਕਿ ਜੀ ਐਡੀਸ਼ਨਲ ਹੋਮ ਸੈਕਟਰੀ ਤੋਂ ਤੇ ਐਡੀਸ਼ਨਲ ਡੀਜੀਪੀ ਇੰਟੈਲੀਜੈਂਸ ਤੋਂ ਜਿਹੜਾ ਹੈ ਉਹ ਇੱਕ ਇਨਪੁਟ ਆਈ ਹੈ ਕਿ ਅੰਮ੍ਰਿਤਪਾਲ ਸਿੰਘ ਜਿਹੜੇ ਹੈਗੇ ਆ ਉਹ ਪੰਜਾਬ ਦੀ ਸੁਰੱਖਿਆ ਲਈ ਖਤਰਾ ਨੇ। ਕੋਈ ਇਨਪੁਟ ਨਹੀਂ ਆਈ, ਨਾ ਕੋਈ ਇਨਪੁਟ ਇਹੀ ਜਿਹੀ ਹੈ। ਉਹ ਫਰਜ਼ੀ ਦਫ਼ਤਰ ਦੇ ਵਿੱਚ ਬੈਠ ਕੇ ਸੁਪਨੇ ਦੇ ਆਧਾਰ ਤੇ ਇੱਕ ਲੇਖ ਲਿਖ ਦਿੱਤਾ ਗਿਆ ਤੇ ਉਹਦੇ ਆਧਾਰ ਤੇ ਜਿਹੜਾ ਹੈਗਾ ਇਹ ਫੈਸਲਾ ਲਿਆ ਗਿਆ। ਇਹ ਰਾਜਨੀਤੀ ਤੋਂ ਪ੍ਰੇਰਿਤ ਹੈ। ਇਹ ਇਸ ਲਈ ਲਿਆ ਗਿਆ ਕਿ ਅੰਮ੍ਰਿਤਪਾਲ ਸਿੰਘ ਜਿਹੜੇ ਸੀ ਉਹ ਅੰਮ੍ਰਿਤ ਦੀ ਬਹੀਰ ਚਲਾ ਰਹੇ ਸੀ, ਅੰਮ੍ਰਿਤ ਛਕਾ ਰਹੇ ਸੀ ਤੇ ਸਿੱਖਾਂ ਨੂੰ ਜਿਹੜੇ ਸੀ, ਸਿੱਖ ਨੌਜਵਾਨਾਂ ਨੂੰ ਜਿਹੜਾ ਸੀ ਉਹ ਬਾਣੀ ਤੇ ਬਾਣੇ ਨਾਲ ਜੋੜ ਰਹੇ ਸੀ ਤੇ ਮਹਾਨ ਦਾਤਿਆਂ ਦੇ, ਗੁਰੂ ਸਾਹਿਬਾਨਾਂ ਦੇ ਸਿਧਾਂਤਾਂ ਨਾਲ ਜੋੜ ਰਹੇ ਸੀ, ਜਿਹੜੀਆਂ ਕਿ ਇਹ ਦੋਹੇ ਸਰਕਾਰਾਂ ਨੂੰ, ਕੇਂਦਰ ਦੀ ਸਰਕਾਰ ਨੂੰ ਤੇ ਇਹ ਪੰਜਾਬ ਦੀ ਸਰਕਾਰ ਨੂੰ ਵਧੀਆ ਨਹੀਂ ਲੱਗਿਆ ਤੇ ਇਸ ਲਈ ਉਹਨਾਂ ਨੇ ਜਿਹੜਾ ਹੈਗਾ ਇਹ ਅਧਿਕਾਰਾਂ ਦਾ, ਲੋਕਤੰਤਰਿਕ ਅਧਿਕਾਰਾਂ ਦਾ ਘਾਣ ਕੀਤਾ ਤੇ ਇਹ ਮਿਆਦ ਜਿਹੜੀ ਹੈ 1 ਸਾਲ ਲਈ ਵਧਾਈ ਹੈ।
ਖ਼ਾਲਸਾ ਜੀ, ਹੁਣ ਇਹ ਵੀ ਗੱਲ ਉੱਭਰ ਕੇ ਆ ਰਹੀ ਹੈ ਵੀ ਜਿਹੜੇ ਜਥੇਬੰਦੀ ਚ ਨੇ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਵਿੱਚ, ਕੁਝ ਬੰਦੇ ਐਸੇ ਨੇ ਜਿਹੜੇ ਅੰਮ੍ਰਿਤਪਾਲ ਨੂੰ ਬਾਹਰ ਨਹੀਂ ਦੇਖਣਾ ਚਾਹੁੰਦੇ ਤੇ ਉਹਨਾਂ ਨੂੰ ਐ ਵੀ ਸਾਡੀ ਸਰਦਾਰੀ ਖਤਮ ਹੋ ਜਾਊਗੀ, ਸਾਡਾ ਵਰਚਸਵ ਖਤਮ ਹੋ ਜਾਊਗਾ ਤੇ ਸਾਡਾ ਸਟੇਟਸ ਖਤਮ ਹੋ ਜਾਊਗਾ ਜੇ ਅੰਮ੍ਰਿਤਪਾਲ ਜੀ ਬਾਹਰ ਆ ਗਏ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ ਤੁਹਾਡੀ ਗੱਲ ਜਿਹੜੀ ਹੈ 101% ਸਹੀ ਹੈ। ਅੱਜ ਉਹ ਬੰਦੇ ਜਿਹੜੇ ਕਿ ਵਿੱਚੇ ਨੇ ਅਕਾਲੀ ਦਲ ਵਾਰਸ ਪੰਜਾਬ ਦੇ, ਤੇ ਉਹ ਮੂਹਰਲੀਆਂ ਕਤਾਰਾਂ ਦੇ ਵਿੱਚ ਜਿਹੜੇ ਨੇ ਉਹ ਤੁਰਦੇ ਨੇ ਤੇ ਬਹਿੰਦੇ ਨੇ, ਅੱਜ ਉਹੀ ਸਭ ਤੋਂ ਵੱਡੇ ਦੋਸ਼ੀ ਨੇ।
ਅੰਮ੍ਰਿਤਪਾਲ ਸਿੰਘ ਦੇ ਵੀ, ਸਰਦਾਰ ਤਰਸੇਮ ਸਿੰਘ ਦੇ ਵੀ ਤੇ ਪਾਰਟੀ ਦੇ।
ਜੀ।
ਤੇ ਉਹ ਇਹ ਚਾਹੁੰਦੇ ਨੇ ਕਿ ਅੰਮ੍ਰਿਤਪਾਲ ਸਿੰਘ ਜਿਹੜੇ ਆ ਉਹ ਜੇਲ੍ਹ 'ਚ ਨਜ਼ਰਬੰਦ ਰਹਿਣ।
ਜੀ।
ਉਹ ਚਾਹੁੰਦੇ ਆ ਕਿ ਸਰਦਾਰ ਤਰਸੇਮ ਸਿੰਘ ਜਿਹੜਾ ਹੈ ਉਹ ਸਾਡੇ ਘੇਰੇ 'ਚ ਰਹਿਣ।
ਜੀ।
ਤੇ ਉਹ ਚਾਹੁੰਦੇ ਆ ਕਿ ਜਿਹੜਾ ਅਕਾਲੀ ਦਲ ਵਾਰਸ ਪੰਜਾਬ ਹੈ, ਇਸ ਨੂੰ ਫਿਰ ਖਤਮ ਕੀਤਾ ਜਾ ਸਕੇ। ਉਹ ਦੂਸਰੇ ਦੋਗਲਾ ਜਿਹੜਾ ਚਿਹਰਾ ਉਹਨਾਂ ਦਾ ਹੈ, ਦੋਗਲੀ ਨੀਤੀ ਨਿਭਾ ਰਹੇ ਨੇ। ਉਹ ਨੀਤੀ ਨੂੰ ਨਿਭਾ ਰਹੇ ਨੇ ਜਿਹੜੀ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਦੇ ਪਿੱਛੋਂ ਜਿਹੜੀ ਸੀ, ਉਸ ਸਮੇਂ ਉਹਨਾਂ ਲੋਕਾਂ ਨੇ ਨਿਭਾਈ ਜਿਨ੍ਹਾਂ ਨੇ ਖਾਲਸਾ ਰਾਜ ਜਿਹੜਾ ਸੀ ਬੜੀ ਮਿਹਨਤ ਨਾਲ ਬਣਾਇਆ ਸੀ, ਕੁਰਬਾਨੀਆਂ ਨਾਲ ਬਣਾਇਆ ਸੀ, ਲਹੂ ਬਹਾ ਕੇ ਬਣਾਇਆ ਸੀ। ਉਸ ਖਾਲਸਾ ਰਾਜ ਦਾ ਪਤਨ ਕੀਤਾ। ਉਹ ਬੰਦੇ ਘੇਰਾ ਬਣਾ ਰਹੇ ਨੇ, ਉਹਦੇ 'ਚ ਨਾਂ ਦੱਸਣ ਦੀ ਲੋੜ ਨਹੀਂ, ਅੱਜ ਸਾਰੀ ਦੁਨੀਆ ਨੂੰ ਪ੍ਰਤੱਖ।
ਜੀ।
ਉਹਨਾਂ ਦੇ ਨਾਂ ਤੁਸੀਂ ਕਿਸੇ ਆਮ ਸੰਗਤ ਦੇ ਜਿਹੜੇ ਆ ਸਿੱਖ ਤੋਂ ਜਾਂ ਸਿੰਘ ਤੋਂ ਪੁੱਛ ਲਓ, ਉਹ ਤੁਹਾਨੂੰ ਅੱਧੇ ਮਿੰਟ ਦੇ ਵਿੱਚ ਉਹ ਨਾਂ ਦੱਸ ਦੂਗਾ।
ਨਹੀਂ, ਤੁਸੀਂ ਤਾਂ ਆਪਣੇ ਖਾਲਸਾ ਜੀ ਇੰਨੇ ਹਮਾਇਤੀ ਹੋ ਤੇ ਤੁਸੀਂ ਕਿਉਂ ਨਹੀਂ ਦੱਸਦੇ ਤਰਸੇਮ ਸਿੰਘ ਜੀ ਨੂੰ ਵੀ ਇਹ ਆਪਣੇ ਆਹ ਬੰਦੇ ਘੁਣ ਮੰਗ ਲੱਗੇ ਹੋਏ ਨੇ?
ਦੇਖੋ ਜੀ, ਮੈਂ ਸਰਦਾਰ ਤਰਸੇਮ ਸਿੰਘ ਨਾਲ ਮੇਰੇ ਕੋਈ ਮਤਭੇਦ ਨਹੀਂ। ਮੇਰੀਆਂ ਉਹਨਾਂ ਨਾਲ ਮੁਲਾਕਾਤਾਂ ਵੀ ਹੁੰਦੀਆਂ ਰਹਿੰਦੀਆਂ ਨੇ, ਮੈਂ ਉਹਨਾਂ ਨੂੰ ਦੱਸ ਚੁੱਕਿਆ।
ਜੀ।
ਹਾਂ, ਨਾ ਦੱਸਣ ਦਾ ਜਿਹੜਾ ਸੀ ਗੁਨਾਹ ਮੈਂ ਨਹੀਂ ਕਰ ਸਕਦਾ ਸੀ, ਨਾ ਦੱਸਣ ਦਾ ਪਾਪ ਮੈਂ ਨਹੀਂ ਕਰ ਸਕਦਾ ਸੀ। ਮੈਂ ਉਹਨਾਂ ਨੂੰ ਸਪਸ਼ਟ ਸ਼ਬਦਾਂ 'ਚ ਦੱਸਿਆ ਕਿ ਇਸ ਤਰ੍ਹਾਂ ਪਾਰਟੀ ਚੱਲ ਰਹੀ ਹੈ, ਫਲਾਂ ਫਲਾਂ ਬੰਦੇ ਕਰ ਰਹੇ ਨੇ, ਪਰੰਤੂ ਫੈਸਲੇ ਜਿਹੜੇ ਉਹ ਮੈਂ ਨਹੀਂ ਲੈਣੇ, ਫੈਸਲੇ ਅੰਮ੍ਰਿਤਪਾਲ ਸਿੰਘ ਤੇ ਸਰਦਾਰ ਤਰਸੇਮ ਸਿੰਘ ਨੇ ਲੈਣੇ ਆ।
ਜੀ। ਜੀ।
ਤੇ ਜਿੰਨਾ ਉਹ ਫੈਸਲੇ ਲੈਣ ਦੇ ਵਿੱਚ ਉਹ ਵਫਾਦਾਰਾਂ ਨੂੰ ਬਾਹਰ ਰੱਖਣਗੇ ਤੇ ਇਹੋ ਜਿਹੇ ਲੋਕਾਂ ਨੂੰ ਮੂਹਰੇ ਰੱਖਣਗੇ ਜਿਹੜੇ ਉਹਨਾਂ ਨੂੰ ਅੰਦਰ ਰਹਿ ਕੇ ਜ਼ਹਿਰ ਘੋਲ ਰਹੇ ਨੇ, ਤਾਂ ਫਿਰ ਇਹ ਤਾਂ ਦੇਖੋ ਉਹਨਾਂ ਨੇ ਲੈਣੇ।
ਜੀ।
ਉਹ ਫੈਸਲੇ ਜਿਹੜੇ ਹੁਣ ਵਫਾਦਾਰਾਂ ਨੂੰ ਲਾਂਭੇ ਰੱਖਣੇ ਆ, ਉਹ ਕਿੰਨਾ ਚਿਰ ਲਾਂਭੇ ਰੱਖਣਗੇ ਤੇ ਕਿੰਨਾ ਚਿਰ ਲਾਂਭੇ ਰੱਖ ਕੇ ਚਲਾਉਣਗੇ, ਤੇ ਅਖੀਰ ਦੇ ਵਿੱਚ ਉਹੀ ਪਤਨ ਦਾ ਕਾਰਨ ਬਣ ਜਾਂਦਾ।
ਠੀਕ ਹੈ।
ਹੁਣ ਇਹ ਫੈਸਲੇ ਲੈਣ ਦੇ ਲਈ ਮਹੀਨਿਆਂ ਬੱਧੀ ਉਡੀਕ ਨਹੀਂ ਕੀਤੀ ਜਾ ਸਕਦੀ। ਹੁਣ ਇਹ 6 ਮਹੀਨੇ ਜਾਂ 1 ਮਹੀਨਾ ਜਾਂ 2 ਮਹੀਨੇ ਜਾਂ ਸਾਲ ਬਾਅਦ ਨਹੀਂ ਲਏ ਜਾ ਸਕਦੇ। ਹੁਣ ਤਾਂ ਦਿਨਾਂ ਦੀ ਗੱਲ ਹੈ ਕਿ ਕਿੰਨੇ ਦਿਨਾਂ 'ਚ ਇਹ ਫੈਸਲਾ ਲੈਂਦੇ ਆ।
ਜੀ।
ਮੈਂ ਸਮਝਦਾ ਕਿ ਹਫ਼ਤਾ ਵੀ ਜਿਹੜਾ ਜ਼ਿਆਦਾ ਸਮਾਂ ਇਹ ਫੈਸਲੇ ਲੈਣ ਨੂੰ, ਜੇ ਕਹੀਏ ਵੀ ਇੱਕ ਹਫ਼ਤੇ ਨੂੰ ਲਵਾਂਗੇ।
ਜੀ।
ਸੋ ਫੈਸਲੇ ਲੈਣ ਦਾ ਹੁਣ ਸਮਾਂ ਆ ਗਿਆ। ਮੈਂ ਸਰਦਾਰ ਤਰਸੇਮ ਸਿੰਘ ਹੋਰਾਂ ਕੋਲੇ ਬੇਨਤੀ ਕਰਦਾ ਰਿਹਾ, ਉਹਨਾਂ ਨੂੰ ਦੱਸਦਾ ਰਿਹਾ ਤੇ ਉਹਨਾਂ ਨੂੰ ਮੌਜੂਦਾ ਹਾਲਾਤ ਤੋਂ ਵੀ ਉਹਨਾਂ ਨੂੰ ਜਾਣੂ ਕਰਾਉਂਦਾ ਰਿਹਾ। ਹੁਣ ਦੇਖਣ ਵਾਲੀ ਗੱਲ ਇਹ ਹੋਊਗੀ ਕਿ ਸਰਦਾਰ ਸਾਹਿਬ ਕੀ ਫੈਸਲਾ ਲੈਂਦੇ ਨੇ। ਬੜੇ ਵਿਦਵਾਨ ਨੇ, ਪੰਥ ਪ੍ਰਸਤ ਨੇ, ਬੜੀ ਕੁਰਬਾਨੀ ਦੇ ਮਾਲਕ।
ਆਪਣੇ ਖਾਲਸਾ ਜੀ, ਇਸ ਤੋਂ ਹਟ ਕੇ ਹੁਣ ਅਕਾਲ ਤਖਤ ਦੀ ਮਾਨ ਮਰਿਆਦਾ ਦਾ ਸਵਾਲ ਹੈ। ਇੱਕ ਪਾਸੇ ਸੁਖਬੀਰ ਬਾਦਲ ਨੇ ਕਹਿੰਦੇ ਆਪ ਹੀ ਆਪਣੇ ਪੈਰੀਂ ਪੈਣਾ, ਆਪ ਹੀ ਬੁੱਢ ਸੁਹਾਗਣ, ਉਹਨਾਂ ਨੇ ਆਪ ਹੀ ਭਰਤੀ ਕਰ ਲਈ ਹੈ ਤੇ ਪੰਜ ਮੈਂਬਰੀ ਕਮੇਟੀ ਦੀ ਭਰਤੀ ਨੂੰ ਮੰਨਿਆ ਨਹੀਂਗਾ, ਆਪ ਹੀ ਪ੍ਰਧਾਨ ਬਣ ਗਏ ਨੇ, ਤੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਜਿਹੜੀਆਂ ਗੱਲਾਂ ਤੁਸੀਂ ਕਹੀਆਂ, ਉਸ ਤੋਂ ਹਟ ਕੇ ਇੱਕ ਗੱਲ ਕਹਿਣੀ ਚਾਹੁੰਦਾ ਕਿ ਜੇ ਸੁਖਬੀਰ ਸਿੰਘ ਬਾਦਲ ਦੀ ਅਸੀਂ ਇਕੱਲੇ ਦੀ ਨੁਕਤਾਚੀਨੀ ਕਰੀ ਜਾਵਾਂਗੇ, ਸਾਰਾ ਜ਼ੋਰ ਸੁਖਬੀਰ ਸਿੰਘ ਬਾਦਲ ਤੇ ਲਾਈ ਚੱਲਾਂਗੇ ਤੇ ਅਸੀਂ ਕਹਾਂਗੇ ਜੀ ਹੁਣ ਉਹਦਾ ਪੰਥ ਵਿੱਚੋਂ ਸਾਖ ਖਤਮ ਹੋ ਗਈ, ਹੁਣ ਪੰਥ ਵਿੱਚ ਉਹਦਾ ਕੋਈ ਜਿਹੜਾ ਹੈ ਸਾਖ ਨਹੀਂ ਰਹੀ, ਤਾਂ ਇਹ ਜੇ ਅਸੀਂ ਆਪਦੀ ਪਾਰਟੀ ਦਾ ਸੁਧਾਰ ਨਹੀਂ ਕਰਾਂਗੇ, ਆਪਦੀ ਪਾਰਟੀ ਦੇ ਵਫਾਦਾਰਾਂ ਨੂੰ, ਜਿਹੜੇ ਵਫਾਦਾਰ ਨੇ ਉਹਨੂੰ ਲਾਂਭੇ ਰੱਖਾਂਗੇ, ਦੂਜੇ ਬੰਦਿਆਂ ਨੂੰ ਪਾਰਟੀ ਦੇ ਅੰਦਰ ਰੱਖਾਂਗੇ, ਤਾਂ ਫਿਰ ਜਿਹੜਾ ਹੈਗਾ ਇਸ ਦਾ ਇਹ ਹੋ ਜੂ ਅਖੀਰ ਦੇ ਵਿੱਚ ਕਿ ਉਹੀ ਬਾਜੀ ਮਾਰ ਜੂ। ਸੁਖਬੀਰ ਸਿੰਘ ਬਾਦਲ ਨੂੰ ਇੰਨਾ ਕਮਜ਼ੋਰ ਨਹੀਂ ਸਮਝਣਾ ਚਾਹੀਦਾ ਕਿ ਉਹ ਖਤਮ ਹੋ ਚੁੱਕਿਆ। ਤੁਸੀਂ ਆਪਦੀਆਂ ਗਲਤੀਆਂ ਕਰਕੇ ਆਪਣੇ ਆਪ ਨੂੰ ਖਤਮ ਕਰਦੇ ਰਹੋ ਤੇ ਦੂਜੇ ਦਾ ਤਾਂ, ਵਿਰੋਧੀ ਤਾਂ ਕੋਈ ਕੁਛ ਕਹੇ, ਵਿਰੋਧੀ ਦਾ ਤਾਂ ਦਿਸਦਾ ਹੀ ਹੁੰਦਾ ਕਿ ਉਹ ਮੂਹਰੇ ਬੈਠਾ, ਉਹ ਤੁਹਾਡੇ ਉਲਟ ਬੋਲ ਰਿਹਾ। ਤੇ ਜਿਹੜੇ ਵਿੱਚ ਬੈਠੇ ਤੁਹਾਡੇ ਦੋਗਲੇ ਕਿਰਦਾਰ ਚੱਲ ਰਹੇ ਨੇ, ਉਧਰ ਵੀ ਨੇ, ਉਧਰ ਵੀ ਨੇ, ਉਧਰ ਵੀ ਨਿਭਾ ਰਹੇ ਆ, ਉਧਰ ਵੀ ਨਿਭਾ ਰਹੇ ਆ, ਉਹ ਬਹੁਤ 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 ਵੱਡਾ ਉਹ ਖਤਰਾ ਹੁੰਦਾ ਹੈ। ਤੇ ਅੱਜ ਪੰਜਾਬ ਦੇ ਵਿੱਚ ਸਿੱਖ ਸੰਗਤ ਦੇ ਵਿੱਚ ਕੱਲੇ ਕੱਲੇ ਨੂੰ ਪਤਾ ਹੈ ਵੀ ਕਿਹੜਾ ਇਹੋ ਜਿਹੇ ਕਿਰਦਾਰ ਨਿਭਾ ਰਿਹਾ। ਸੋ ਸੁਖਬੀਰ ਬਾਦਲ ਨੂੰ ਆਲੋਚਨਾ ਦਾ ਕੇਂਦਰ ਬਣਾ ਕੇ ਆਪਣੇ ਸਿਰਫ ਤੇ ਸਿਰਫ ਉਹਦੇ ਨਾਲ ਸੰਤੁਸ਼ਟ ਹੋ ਜਾਣਾ, ਉਹ ਗਲਤ ਹੈ। ਤਾਂ ਹੁਣ ਅੰਮ੍ਰਿਤਪਾਲ ਸਿੰਘ ਤੇ ਸਰਦਾਰ ਤਰਸੇਮ ਸਿੰਘ ਨੂੰ ਫੈਸਲੇ ਲੈਣੇ ਪੈਣਗੇ, ਕੁਝ ਦਿਨਾਂ 'ਚ ਹੀ ਲੈਣੇ ਪੈਣਗੇ। ਜਿੰਨੀ ਇਹ ਦੇਰ ਹੋਊਗੀ, ਉਹ ਦੇਰ ਜਿਹੜੀ ਹੈਗੀ ਆ, ਉਹ ਸੁਖਬੀਰ ਸਿੰਘ ਬਾਦਲ ਦੇ ਲਈ ਜਿਹੜੀ ਆ, ਉਹ ਫਾਇਦੇਮੰਦ ਹੋਊ।
ਯਾਨੀ ਕਿ ਤੁਸੀਂ ਕਹਿੰਦੇ ਵੀ ਬਾਪੂ ਤਰਸੇਮ ਸਿੰਘ ਨੂੰ ਆਪਣੇ ਪਰਾਇਆਂ ਦੀ ਪਰਖ ਕਰਨੀ ਚਾਹੀਦੀ ਹੈ ਤੇ ਫੈਸਲੇ ਵੀ ਜਲਦੀ ਲੈਣੇ ਚਾਹੀਦੇ।
ਦੇਖੋ, ਆਪਣੇ ਪਰਾਇਆਂ ਦੀ ਪਰਖ ਤਾਂ ਸਭ ਤੋਂ ਜ਼ਰੂਰੀ ਹੁੰਦੀ ਹੈ। ਆਪਣੇ ਪਰਾਇਆਂ ਦੀ ਪਰਖ ਤਾਂ ਦਾਤਿਆਂ ਨੇ ਵੀ ਕਰੀ ਹੈ, ਗੁਰੂ ਸਾਹਿਬਾਨ ਨੇ ਵੀ ਕਰੀ ਹੈ। ਤੇ ਇਹ ਜਿਹੜੀ ਸੀਗਾ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਾਤੇ ਨੇ ਵੀ ਕਰੀ ਹੈ। ਸੋ ਆਪਣੇ ਪਰਾਇਆਂ ਦੀ ਪਛਾਣ ਤਾਂ ਸਭ ਤੋਂ ਜ਼ਰੂਰੀ ਤੇ ਮੁੱਢਲਾ ਤੇ ਬੁਨਿਆਦੀ ਹੈ ਜਿਹੜਾ ਫੈਸਲਾ ਲੈਣਾ ਹੁੰਦਾ ਹੈ। ਜੇ ਆਪਣੇ ਤੇ ਪਰਾਇਆਂ ਦੀ ਪਛਾਣ ਹੀ ਨਹੀਂ ਹੈ ਤੇ ਮੁੱਢਲਾ ਤੇ ਬੁਨਿਆਦੀ ਜਿਹੜਾ ਹੈਗਾ ਉਹ ਸਾਡੇ ਕੋਲੇ ਸਿਧਾਂਤ ਹੀ ਨਹੀਂ ਹੈ, ਤੇ ਫਿਰ ਤਾਂ ਨੁਕਸਾਨ ਹੋਣਾ ਹੀ ਹੋਣਾ ਪਾਰਟੀ ਦਾ, ਫਿਰ ਉਸ ਨੂੰ ਕੋਈ ਨਹੀਂ ਰੋਕ ਸਕਦਾ। ਇਹ ਤੇ ਇਤਿਹਾਸ ਦੱਸਦਾ ਹੈ, ਮੈਂ ਨਹੀਂ ਦੱਸਦਾ, ਸਾਡਾ ਧਾਰਮਿਕ ਇਤਿਹਾਸ ਵੀ ਦੱਸਦਾ, ਸਾਡਾ ਰਾਜਨੀਤਿਕ ਇਤਿਹਾਸ ਵੀ ਦੱਸਦਾ। ਇਹ ਵਰਤਾਂਤ ਤਾਂ ਸਭ ਤੋਂ ਵੱਡਾ ਹੈ, ਉਹ ਫੈਸਲੇ ਤਾਂ ਜਿਹੜੇ ਆ ਉਹ ਲੈਣੇ ਹੀ ਪੈਣੇ ਨੇ। ਜੇ ਨਹੀਂ ਲਿੱਤੇ ਜਾਣਗੇ ਤਾਂ ਫਿਰ ਉਹ ਜਿਹੜਾ ਹੈ ਉਹ ਪਤਨ ਤਾਂ ਅਖੀਰ ਦੇ ਵਿੱਚ ਹੋ ਹੀ ਜਾਣਾ।
ਖਾਲਸਾ ਜੀ, ਤੁਸੀਂ ਮੈਂਬਰ ਪਾਰਲੀਮੈਂਟ ਵੀ ਰਹੇ ਹੋ ਤੇ ਕਾਫੀ ਲੰਬਾ ਸਫ਼ਰ ਹੋ ਗਿਆ ਆਪਣੇ ਤੁਹਾਡਾ ਰਾਜਨੀਤਿਕ ਤਜਰਬਾ ਹੈ, ਤੇ ਅੰਤ ਵਿੱਚ ਸਿੱਖ ਕੌਮ ਨੂੰ ਰਾਜਨੀਤਿਕ ਤੇ ਧਾਰਮਿਕ ਤੌਰ ਤੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ ਜੀ, ਮੇਰਾ ਤਾਂ ਸੰਦੇਸ਼ ਇਹੀ ਹੈ ਕਿ ਅੰਮ੍ਰਿਤਪਾਲ ਸਿੰਘ ਇਸ ਸਮੇਂ ਸਿੱਖ ਕੌਮ ਦੇ, ਖਾਲਸਾ ਪੰਥ ਦੇ ਵਾਹਦ ਰਾਜਨੀਤਿਕ ਅਤੇ ਧਾਰਮਿਕ ਨੇਤਾ ਨੇ ਤੇ ਸਰਦਾਰ ਤਰਸੇਮ ਸਿੰਘ ਜਿਹੜੇ ਹੈਗੇ ਆ ਉਹ ਪਾਰਟੀ ਨੂੰ ਚਲਾ ਰਹੇ ਨੇ ਤੇ ਮੈਂ ਉਹਨਾਂ ਦੇ ਨਾਲ ਹਾਂ, ਹਰ ਮਸਲੇ ਤੇ ਨਾਲ ਹਾਂ, ਕਿਸੇ ਥਾਂ ਤੇ ਕੋਈ ਮਤਭੇਦ ਨਹੀਂ ਹੈ। ਤੇ ਜਿੰਨਾ ਇਹ ਮਜ਼ਬੂਤ ਹੋਣਗੇ ਤੇ ਸਿੱਖ ਪੰਥ ਚੜ੍ਹਦੀ ਕਲਾ ਵਿੱਚ ਜਾਊ।
ਧੰਨਵਾਦ ਖਾਲਸਾ ਜੀ, ਬਹੁਤ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਮਿਹਰਬਾਨੀ।
ਠੀਕ ਹੈ, ਗੁੱਡ।